ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਪ੍ਰਕਾਸ਼ ਸਿੰਘ ਬਾਦਲ ਜਦੋਂ ਦੁਨੀਆ ਤੋਂ ਰੁਖਸਤ ਹੋਏ ਨੇ, ਉਦੋਂ ਪੰਜ ਕੁ ਦਿਨ ਪਹਿਲਾਂ ਸੁਖਬੀਰ ਬਾਦਲ ਦੀ ਉਹਨਾਂ ਨੇ ਕਲਾਸ ਲਾਈ ਤੇ ਉਹਨਾਂ ਨੂੰ ਵਧੀਆ ਤਰੀਕੇ ਨਾਲ ਪੜ੍ਹਾਇਆ ਤੇ ਕੀ ਕਿਹਾ? ਉਹ ਕਹਿੰਦੇ, ਬੇਟਾ ਸੁਖਬੀਰ ਬਾਦਲ, ਤੂੰ ਨਸ਼ਾ ਪੱਤਾ ਕਰਦਾ ਜ਼ਿਆਦਾ, ਤੈਨੂੰ ਰਾਜਨੀਤੀ ਦੀ ਸਮਝ ਹੈ ਨਹੀਂ। ਜਿਹੜੀ ਮੇਰੀ ਜੁੰਡਲੀ ਹੈ ਨਾ, ਜਾਣੀ ਕਿ ਜਿਹੜੇ ਬਾਦਲ ਵੱਡੇ ਬਾਦਲ ਸਾਹਿਬ ਦੇ ਨਾਲ ਰਹਿੰਦੇ ਸੀ, ਉਹ ਕਹਿੰਦੇ ਇਹਨਾਂ ਦੀਆਂ ਕਰਤੂਤਾਂ ਦਾ ਮੈਨੂੰ ਪਤਾ, ਮੇਰੀਆਂ ਕਰਤੂਤਾਂ ਦਾ ਇਹਨਾਂ ਨੂੰ ਪਤਾ। ਜਾਣੀ ਕਿ ਬਾਦਲ ਸਾਹਿਬ ਨੇ ਇਹ ਸੁਖਬੀਰ ਬਾਦਲ ਨੂੰ ਕਿਹਾ ਸੀ ਵੀ ਜਿਹੜੀਆਂ ਮੈਂ ਕਰਤੂਤਾਂ ਕੀਤੀਆਂ ਨੇ ਇਹ ਸਾਰੀ ਪਾਰਟੀ ਨੂੰ ਪਤਾ ਹੈ ਤੇ ਸਾਰੀ ਪਾਰਟੀ ਦੀਆਂ ਕਰਤੂਤਾਂ ਦਾ ਮੈਨੂੰ ਪਤਾ ਹੈ। ਤੇ ਬਾਦਲ ਸਾਹਿਬ ਮਰਨ ਤੋਂ ਪਹਿਲਾਂ ਕਹਿੰਦੇ ਵੀ ਜਦੋਂ ਮੈਂ ਦੁਨੀਆ ਤੋਂ ਚਲਾ ਗਿਆ ਨਾ, ਤਾਂ ਤੈਥੋਂ ਇਹ ਜਿਹੜੇ ਮੇਰੀ ਜੁੰਡਲੀ ਦੇ ਬੰਦੇ ਨੇ ਠੀਕ ਨਹੀਂ ਆਉਣੇ, ਤੈਥੋਂ ਇਹ ਬਾਗੀ ਹੋ ਜਾਣਗੇ। ਬਸ ਤੇਰਾ ਇੱਕੋ ਹੀ ਕੰਮ ਹੈ, ਤੂੰ ਇੱਕ ਕੰਮ ਕਰੀਂ, ਬਾਅਦ ਵਿੱਚ ਇਹ ਪਾਰਟੀ ਨੂੰ ਖਤਮ ਕਰ ਦੀਂ, ਤੈਥੋਂ ਇਹ ਪਾਰਟੀ ਸੰਭਾਲੀ ਨਹੀਂ ਜਾਣੀ। ਇਹ ਗੱਲ ਨਾ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਜਿੰਨਾ ਚਿਰ ਵੱਡੇ ਬਾਦਲ ਰਹੇ ਨੇ ਕੋਈ ਬਾਦਲ ਸਾਹਿਬ ਵੱਲ ਝਾਕਿਆ ਨਹੀਂ, ਕਿਸੇ ਦੀ ਜ਼ਰੂਰਤ ਨਹੀਂ ਸੀ ਕੋਈ ਬਾਗੀ ਹੋ ਜੇ, ਕੋਈ ਪੁੱਠਾ ਸਿੱਧਾ ਬਿਆਨ ਦੇ ਜੇ। ਤੇ ਜਦੋਂ ਬਾਦਲ ਸਾਹਿਬ ਇੱਥੋਂ ਚਲੇ ਗਏ ਤੇ ਉਦੋਂ ਬਾਅਦ ਸਾਰੇ ਅੱਖਾਂ ਦਿਖਾਉਣ ਲੱਗ ਗਏ ਸੁਖਬੀਰ ਬਾਦਲ ਨੂੰ। ਹੁਣ ਸੁਖਬੀਰ ਬਾਦਲ ਦਾ ਇਹ ਮਤਲਬ ਨਹੀਂ ਹੈਗਾ ਕਿ ਮੈਂ ਪੰਜਾਬ ਦਾ ਮੁੱਖ ਮੰਤਰੀ ਬਣਾਂ ਜਾਂ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਬਣਾਵਾਂ, ਕੋਈ ਮਤਲਬ ਨਹੀਂ। ਉਹ ਤਾਂ ਜਿਹੜੀ ਗੱਲਬਾਤ ਉਹਨਾਂ ਦੇ ਪਿਤਾ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕਹੀ ਹੈ, ਉਹ 'ਤੇ ਪਹਿਰਾ ਦੇ ਰਹੇ ਨੇ। ਉਹਦਾ ਮਕਸਦ ਕੀ ਹੈ? ਵੀ ਮੈਂ shiromani_akali_dal ਨੂੰ ਖਤਮ ਕਰਨਾ, ਤੇ ਉਹ ਖਤਮ ਕਰ ਰਿਹਾ। ਹੁਣ ਜਿਹੜੀ ਬੇੜੀ ਦਾ ਮਲਾਹ ਹੀ ਬੇੜੀ ਨੂੰ ਡੋਬਣਾ ਚਾਹਵੇ, ਬੇੜੀ ਜਿੰਨੀ ਮਰਜ਼ੀ ਮਜ਼ਬੂਤ ਹੋਵੇ, ਉਹ ਤਰ ਹੀ ਨਹੀਂ ਸਕਦੀ, ਉਹ ਡੁੱਬੂਗੀ ਡੁੱਬੂਗੀ। ਹੁਣ ਜਿਹੜੇ ਆ ਰੌਲੇ ਪੈਂਦੇ ਨੇ, ਕੋਈ ਕਹਿੰਦਾ ਜੀ ਡਿੰਪੀ ਢਿੱਲੋਂ ਨੂੰ ਬਾਹਰ ਕੱਢਤਾ, ਮਨਪ੍ਰੀਤ ਬਾਦਲ ਨੂੰ ਦੁਬਾਰਾ ਸ਼ਾਮਲ ਕਰ ਲਿਆ, ਢੀਂਡਸਾ ਬਾਹਰ ਕੱਢਤਾ, ਜਾਂ ਇਆਲੀ ਨਾਰਾਜ਼ ਹੋ ਗਿਆ, ਮੁੱਛਾਂ ਕੱਟਣ ਵਾਲੀ ਬੀਬੀ ਨਾਰਾਜ਼ ਹੋ ਗਈ ਜੰਗੀਰ ਕੌਰ। ਇਹ ਜੋ ਕੁਛ ਹੋ ਰਿਹਾ ਨਾ, ਇਹਦੇ ਨਾਲ ਸੁਖਬੀਰ ਨੂੰ ਕੋਈ ਲੈਣਾ ਦੇਣਾ ਨਹੀਂ। ਉਹਦੀ ਤਾਂ ਮਨਸ਼ਾ ਇੱਕੋ ਹੀ ਹੈ, ਮੈਂ ਆਪਣੇ ਪਿਤਾ ਦੀ ਕਹੀ ਗੱਲ ਤੇ ਫੁੱਲ ਚੜ੍ਹਾਵਾਂ, ਕਿਉਂਕਿ ਉਹਨੂੰ ਫਿਕਰ ਕੋਈ ਨਹੀਂ। ਉਹਦੇ ਕੋਲ ਤਾਂ ਘੱਟੋ ਘੱਟ ਜੇ ਆਪਾਂ ਅੰਕੜੇ ਦੇਖੀਏ ਸੱਠ ਸੱਤਰ ਹਜ਼ਾਰ ਕਰੋੜ ਦੀ ਪ੍ਰਾਪਰਟੀ ਹੈ।
ਅੱਧਾ ਪੰਜਾਬ ਲੁੱਟਿਆ ਹੋਇਆ ਸੁਖਬੀਰ ਬਾਦਲ ਦੇ ਕੋਲ ਹੈ, ਉਹਨੂੰ ਕੋਈ ਪਰਵਾਹ ਨਹੀਂ। ਉਹਦੇ ਤਾਂ ਸੈਂਕੜੇ ਹੋਟਲ ਚੱਲਦੇ ਨੇ, ਹਜ਼ਾਰਾਂ ਬੱਸਾਂ ਚੱਲਦੀਆਂ ਨੇ, ਪਤਾ ਨਹੀਂ ਕਿੱਡੇ ਕਿੱਡੇ ਕਾਰੋਬਾਰ ਉਹ ਲਾਈ ਬੈਠਾ, ਤਾਂ ਮਤਲਬ ਹੀ ਕੋਈ ਨਹੀਂ। ਉਹਦਾ ਤਾਂ ਇੱਕੋ ਹੀ ਮਕਸਦ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਬਸ ਮੈਂ ਆ ਦੋ ਚਾਰ ਸਾਲ ਦੇ ਵਿੱਚ ਬਿਲਕੁਲ ਖਤਮ ਕਰ ਦਿਆਂ, ਮੁੜ ਕੇ ਕੋਈ ਸਿਰ ਨਾ ਚੱਕ ਸਕੇ। ਉਹਦਾ ਤਾਂ ਮਤਲਬ ਇਹ ਹੈ। ਹੁਣ ਜਿਹੜੇ ਰੌਲਾ ਪਾਉਂਦੇ ਨੇ, ਘਾਟੇ ਵੀ ਨਹੀਂ ਹੈਗੇ, ਕਿਸੇ ਨੇ ਬੱਸਾਂ ਬਣਾ ਲਈਆਂ, ਕਿਸੇ ਨੇ ਹੋਟਲ ਬਣਾ ਲਿਆ, ਕਿਸੇ ਨੇ ਜ਼ਮੀਨਾਂ ਖਰੀਦ ਲਈਆਂ। ਤੁਸੀਂ ਐਮ ਐਲ ਏ ਦੀ ਗੱਲ ਤਾਂ ਦੂਰ ਦੀ ਹੈ, ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ ਨਾ, ਉਹਨਾਂ ਕੋਲੇ ਵੀ ਪੰਜਾਹ ਪੰਜਾਹ ਕਰੋੜ ਦੀ, ਸੌ ਸੌ ਕਰੋੜ ਦੀ ਪ੍ਰਾਪਰਟੀ ਹੈ। ਜਿਹੜੇ ਮੰਜੇ ਥੱਲੇ ਸਲਗਾਂ ਲਾ ਕੇ ਰੋਟੀਆਂ ਪਕਾਉਂਦੇ ਸੀ ਨਾ, ਉਹਨਾਂ ਦੀਆਂ ਦੋ ਦੋ ਤਿੰਨ ਤਿੰਨ ਕਰੋੜ ਦੀਆਂ ਕੋਠੀਆਂ ਨੇ, ਵੱਡੀਆਂ ਗੱਡੀਆਂ ਨੇ, ਪੰਜਾਹ ਪੰਜਾਹ ਸੌ ਸੌ ਕਿੱਲਾ ਜ਼ਮੀਨ ਦਾ ਆਮ ਹੈ ਉਹਨਾਂ ਕੋਲੇ। ਸਮਝ ਆਈ ਗੱਲ ਦੀ? ਤੇ ਮੇਰਾ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਹੈਗਾ ਵੀ ਐਵੇਂ ਨਾ ਪੰਜਾਬ ਦੇ ਲੋਕੋ ਐਵੇਂ ਇਹਨਾਂ ਪਿੱਛੇ ਲੱਗ ਕੇ ਰੌਲਾ ਪਾਓ, ਐਵੇਂ ਤੱਕੜੀ ਤੱਕੜੀ ਕਰੀ ਜਾਓ, ਠੀਕ ਹੈ, ਕੋਈ ਮਕਸਦ ਨਹੀਂ। ਤੇ ਨਾ ਇਹਨਾਂ ਨੇ ਪਹਿਲਾਂ ਪੰਜਾਬ ਨੂੰ ਬਚਾਉਣ ਦੀ ਗੱਲ ਕੀਤੀ ਹੈ ਤੇ ਨਾ ਹੁਣ ਕਰਨਗੇ। ਤੇ ਵੱਡੇ ਬਾਦਲ ਨੂੰ ਪਤਾ ਸੀ ਵੀ ਮੇਰਾ ਮੁੰਡਾ ਹੈਗਾ ਪਾਗਲ, ਨਸ਼ੇੜੀ ਹੈਗਾ, ਇਹਦੀ ਅਕਲ ਟਿਕਾਣੇ ਹੈ ਨਹੀਂ। ਤੇ ਉਹ ਜਾਂਦਾ ਹੋਇਆ ਕਹਿ ਗਿਆ ਵੀ ਤੈਂ ਤੂੰ ਇੱਕੋ ਹੀ ਕੰਮ ਕਰਨਾ, ਬਸ ਜਿਹੜੇ ਮਾੜੇ ਮੋਟੇ ਬੱਚੇ ਨੇ ਸਭ ਖਤਮ ਕਰ ਜੀ, ਤੇ ਉਦੋਂ ਬਾਅਦ ਕਿਤੇ ਵੱਡਾ ਕਾਰੋਬਾਰ ਹੈਗੇ ਨਹੀਂ ਉਹਦੇ ਕੋਲੇ, ਕਿਤੇ ਮਰਜ਼ੀ ਬੈਠ ਕੇ ਕੰਮ ਕਰੀ, ਨਜ਼ਾਰੇ ਲਈ। ਤੇ ਆਹ ਵੀਡੀਓ ਬਣਾਉਣ ਦਾ ਮੇਰਾ ਮਕਸਦ ਆਹ ਸੀ, ਯਾਨੀ ਕਿ ਇਹ ਸੋਚ ਵੱਡੇ ਬਾਦਲ ਦੀ ਵੀ ਰਹੀ ਹੈ ਤੇ ਜਿਹੜੀ ਸੁਖਬੀਰ ਨੂੰ ਕਹਿ ਕੇ ਗਿਆ ਉਹ ਵੀ ਸੱਚ ਹੋ ਰਹੀ ਹੈ ਅੱਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।